ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ YouTube KINGRA DAIRY FARM ਤੇ। ਜਿਹੜੇ ਵੀਰ ਮੇਰੇ ਚੈਨਲ ਨਾਲ ਨਵੇਂ ਜੁੜੇ ਆ, ਲਾਈਕ, ਸ਼ੇਅਰ, ਸਬਸਕ੍ਰਾਈਬ ਕਰੋ। ਇਦਾਂ ਦੀ ਵੀਡੀਓ ਬਣਵਾਉਣ ਵਾਸਤੇ ਸੰਪਰਕ ਨੰਬਰ ਹੈਗਾ ਜੀ 9501634323, 9501634323। ਅੱਜ ਆਪਾਂ ਕੋਠੇ ਸੁਖਾਨੰਦ, ਪਿੰਡ ਭਾਈ ਰੂਪੇ ਦੇ ਛੰਨਾ ਰੋਡ ਤੇ ਛੋਟਾ ਜਿਹਾ ਪਿੰਡ ਆ, ਉੱਥੇ ਪਹੁੰਚੇ ਆ। ਆ ਬਾਈ ਕੋਲੇ ਵਹਿੜ ਆ ਤੇ ਇਹਦੇ ਬਾਰੇ ਜਾਣਕਾਰੀ ਲੈ ਕੇ ਦੱਸਦੇ ਆ। ਪਹਿਲਾਂ ਇਹਨਾਂ ਦਾ ਨਾਮ ਤੇ ਐਡਰੈਸ ਪੁੱਛਾਂਗੇ, ਉਸ ਤੋਂ ਬਾਅਦ ਵਹਿੜ ਬਾਰੇ ਵੀ ਕਿਹੜਾ ਸੂਆ, ਕਿੰਨਾ ਦੁੱਧ ਦਿੰਦੀ ਆ, ਬੱਚਾ ਕੀ ਆ, ਕਦੋਂ ਸੂਈ ਆ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ।
ਪਹਿਲਾਂ ਆਪਣਾ ਪੂਰਾ ਨਾਮ ਤੇ ਐਡਰੈਸ ਦੱਸ ਦਿਓ, ਪਿੰਡ ਦੇ ਨਾਮ।
ਅੱਛਾ ਜੀ।
ਨਾਮ ਕੀ ਆ?
ਨਾਂ ਲਛਮਣ ਸਿੰਘ ਜੀ।
ਪਿੰਡ?
ਪਿੰਡ ਭਾਈ ਰੂਪਾ, ਕੋਠੇ ਬਾਬਾ ਸੁਖਾਨੰਦ ਦੇ।
ਇਹ ਆਪਣਾ ਭਾਈ ਰੂਪਾ ਤੋਂ ਛੰਨਾ ਰੋਡ ਤੇ ਪੈਂਦੇ ਆ?
ਹਾਂ, ਛੰਨਾ ਰੋਡ ਤੇ ਜੀ।
ਤੇ ਮੋਬਾਈਲ ਨੰਬਰ?
9569231030।
95692।
ਹਾਂ ਜੀ, 31030।
31030 ਬਾਈ ਜੀ ਉਹਨਾਂ ਦਾ ਮੋਬਾਈਲ ਨੰਬਰ ਆ, ਸਕਰੀਨ ਤੇ ਲਾਵਾਂਗੇ। ਤੇ ਇਹ ਬੈੜ ਆਪਣੀ ਕਿਹੜਾ ਸੂਆ?
ਇਹ ਜੀ ਤੀਜਾ ਸੂਆ ਜੀ।
ਤੀਜਾ?
ਹਾਂਜੀ।
ਤੇ ਘਰ ਦੀ ਆਪਣੀ?
ਹਾਂ, ਘਰ ਦੀ ਵੱਛੀ ਪਾਲੀ ਵੀ।
ਕੋਈ ਵਪਾਰ ਵਪੂਰ ਤਾਂ ਨਹੀਂ ਕਰਦੇ?
ਨਾ ਜੀ ਨਾ, ਘਰ ਦੀ ਹੈ।
ਕਿੰਨਾ ਦੁੱਧ ਦਿੰਦੀ ਆ ਤੁਹਾਡੇ ਕੋਲ ਇਹ?
10 ਲੀਟਰ ਦੁੱਧ ਹੈ ਜੀ, 5 ਕਿਲੋ ਡੰਗ ਦਾ।
5 ਕਿਲੋ ਡੰਗ ਦਿੰਦੀ ਆ। ਤੇ ਕੋਈ ਖੁਰਾਕ ਖਰੂਕ ਪਾਉਂਦੇ ਆ ਕਿ?
ਉਹ ਬਸ ਆਹ ਮਾੜੀ ਮੋਟੀ ਚਾਰ ਚੂਰ ਜਿਹਾ ਪਾਈ ਲੈਂਦੇ, ਇੱਕ ਸੁੱਕ ਜਾ ਬਸ, ਇਹ ਜੀ ਬਾਹਲਾ ਨਹੀਂ।
ਠੀਕ ਆ, ਦੇਖੋ ਜੀ ਬਾਈ ਕਹਿੰਦੇ ਵੀ ਆਮ ਖੁਰਾਕ ਤੇ ਜਿਵੇਂ ਆਪਾਂ ਕਹਿ ਦਿੰਦੇ ਆ 10 ਲੀਟਰ ਦੁੱਧ ਦੇਈ ਜਾਂਦੀ ਹੈ। ਤੇ ਕਦੋਂ ਸੂਈ ਆ ਇਹ?
ਤੇ ਰਾਤ ਸੂਈ ਹੈ ਜੀ 2 ਵਜੇ।
ਬੱਚਾ ਕੀ ਹੈ ਜੀ?
ਵੱਛੀ ਹੈ ਜੀ।
ਮਗਰ ਵੱਛੀ ਹੈ, ਵੱਛੀ ਬਹੁਤ ਵਧੀਆ ਹੈ ਨਾ। ਹਾਂਜੀ ਬਾਈ ਜੀ, ਮਗਰ ਵੱਛੀ ਆ, 10 ਲੀਟਰ ਦੁੱਧ ਆ। ਬਾਕੀ ਥਣ ਲੇਵਾ ਬਹੁਤ ਸੋਹਣਾ ਲੱਗਿਆ ਵਾ। ਇੱਕ ਵਾਰੀ ਤੁਹਾਨੂੰ ਥੋੜਾ ਜਿਹਾ ਆਪਾਂ ਖੋਲ ਕੇ ਦਿਖਾਉਂਦੇ ਆ ਥਣ ਲੇਵਾ ਚੰਗੀ ਤਰ੍ਹਾਂ। ਮਾੜੀ ਜਿਹੀਆਂ ਹਲੇ ਭਲੂਣਾ ਜੀਆਂ। ਤੇ ਬੋਲਾ ਕੱਢਿਆ ਕੁਛ?
ਹਾਂ, ਰੋਜ਼ ਕੱਢਿਆ ਸੀ ਦੁੱਧ, ਰਾਤ ਚੋਤੇ ਸੀ ਤੜਕੇ ਕੱਢਿਆ 3 ਕੁ ਕਿਲੋ ਦੁੱਧ।
3 ਕਿਲੋ।
ਹਾਂ।
ਦੇਖੋ ਜੀ, ਪੂਛ ਪਾਛ ਪਤਲੀ ਆ, ਪਤਲੇ ਤੇ ਮੁਲਾਇਮ ਪਿੰਡੇ ਦੀ ਆ। ਨਹੀਂ ਆਮ ਬੜਾ ਉਦਾਂ ਹੀ ਟੱਪਦੀਆਂ ਫਿਰਦੀਆਂ ਹੁੰਦੀਆਂ। ਮੋੜ ਲਿਓ।
ਇੱਥੇ ਬੰਨ੍ਹਦੇ ਧੁੱਪੇ।
ਬੰਨ ਦੋ, ਇੱਥੇ ਬੰਨ ਦਿਓ।
ਇਹ ਜਾਓ ਵੱਛੀ ਦੇ ਘਰ।
ਥਣ ਲੇਵਾ ਬਹੁਤ ਵਧੀਆ ਲੱਗਿਆ ਵਾ।
ਚਾਰ ਹੀ ਥਣ ਆ ਮੁੱਠੀ ਵਾਲੇ ਤੇ ਲੇਵਾ ਵੀ ਬਾਈ ਜੀ ਮੈਂ ਆਪਾਂ ਕਹਿੰਦਾ ਪੀੜ੍ਹੀ ਦੇ ਪਾਵੇ ਵਾਂਗੂ ਬਰਾਬਰ ਆ ਚਾਰੇ ਥਣ, ਕੋਈ ਉੱਚਾ ਨੀਵਾਂ ਨਹੀਂ। ਤੇ ਬਾਕੀ ਸਵੇਰ ਦਾ ਟਾਈਮ ਆ 8:30 ਦਾ ਤੇ ਦੁੱਧ ਕੱਢਿਆ ਹੋਇਆ ਬਾਈ ਜੀ, ਹੁਣੇ ਧਾਰ ਕੱਢੀ ਹੋਈ ਇਹਦੀ, ਉਹ ਸਾਰਾ ਜੱਜਮੈਂਟ ਕਰ ਲਿਓ। ਤੇ ਸ਼ਾਮ ਤੱਕ ਤਾਂ ਇਹਨੇ ਬਾਕੀ ਬਹੁਤ ਵਧੀਆ ਅਡਰ ਬਣਾ ਲੈਣਾ। ਬਾਕੀ ਰੰਗ ਬੰਨ ਬਹੁਤ ਸੋਹਣਾ ਬੈਠਦਾ, ਮੁਲਾਇਮ ਪਿੰਡੀ ਦੀ ਆ, ਸ਼ਾਈਨਿੰਗ ਬਹੁਤ ਜ਼ਿਆਦਾ। ਤੇ 2 ਨੰਬਰ ਤੇ ਵੱਛੀ ਬਹੁਤ ਵਧੀਆ ਜੀ ਮਗਰ, ਜਿਹੜੀ ਚੀਜ਼ ਆਉਂਦੀ ਦੋ ਨਾਲ ਮਿਲਦੇ ਆ। ਤੇ ਇਹਦਾ ਲੈਣ ਦੇਣ ਦਾ ਰੇਟ ਕਿੰਨਾ ਰੱਖੋਗੇ ਭਾਈ ਸਾਹਿਬ?
ਰੇਟ ਜੀ ਲੈਣ ਦੇਣ ਵਾਲਾ 40,000 ਰੁਪਇਆ ਲਾਵਾਂ।
ਮਾਣ ਤਾਨ ਹੋ ਜਾਊ ਚੋਂ?
ਉਹ ਥੋੜਾ ਬਹੁਤਾ ਕਰ ਦਿਆਂਗੇ।
ਹਾਂ ਬਾਈ ਕਹਿੰਦੇ ਥੋੜਾ ਮੋਟਾ ਮਾਣ ਤਾਨ ਵੀ ਕਰ ਦਿਆਂਗੇ ਤੇ ਰੇਟ ਵੀ ਜਾਇਜ਼ ਆ, 40-45 ਹਜ਼ਾਰ ਦਾ ਅੱਜ ਕੱਲ੍ਹ ਕੀ ਹੁੰਦਾ ਬਾਈ, 40-40 ਹਜ਼ਾਰ ਦੀਆਂ ਤਾਂ ਬੱਕਰੀਆਂ ਹੋਈਆਂ ਪਈਆਂ ਅੱਜ ਕੱਲ੍ਹ, ਤੁਹਾਨੂੰ ਪਤਾ। ਤੇ ਜਿਹਨੇ ਘਰੇ ਦੁੱਧ ਪੀਣ ਵਾਸਤੇ ਲੈਣੀ ਆ, ਜਿਵੇਂ ਬਾਈ ਜੀ ਦੱਸਦੇ ਆ ਠੰਡੀ ਸੀਲ, ਤੇ ਮੇਰੇ ਹਿਸਾਬ ਨਾਲ ਬਹੁਤ ਵਧੀਆ ਚੀਜ਼ ਆ। ਬਾਕੀ ਬੰਦੇ ਨੇ ਆਪਦੇ ਦਿਮਾਗ ਨਾਲ ਪਸ਼ੂ ਖਰੀਦਣਾ ਹੁੰਦਾ, ਵੀਡੀਓ ਤੋਂ ਤੁਸੀਂ ਜੱਜਮੈਂਟ ਲਾ ਲਿਓ ਸਾਰੇ ਤਰ੍ਹਾਂ ਦੀ, ਥਣ ਲੇਵੇ ਦੀ, ਸ਼ਾਈਨਿੰਗ ਵਗੈਰਾ, ਪਤਲਾ ਪਿੰਡਾ, ਪਤਲੀ ਪੂਛ ਆ। ਤੇ ਬਾਈ ਦਾ ਨੰਬਰ ਸਕਰੀਨ ਤੇ ਲਾਵਾਂਗੇ, ਦਿੱਤੇ ਹੋਏ ਨੰਬਰ ਤੇ ਸੰਪਰਕ ਕਰਕੇ ਪਹਿਲਾਂ ਉਹਦਾ ਰੇਟ ਮੁਕੱਰਰ ਕਰ ਲਓ। ਤੇ ਬਾਅਦ ਚ ਬਾਈ ਜੀ ਨਾਲ ਮੇਰੀ ਪਹਿਲਾਂ ਗੱਲ ਹੋਈ ਆ, ਉਹ ਕਹਿੰਦਾ ਭਾਵੇਂ ਦੋ ਡੰਗ ਚੋ ਕੇ ਫੇਰ ਲੈ ਕੇ ਜਾਇਓ, ਕਿਸੇ ਵੀ ਕਿਸਮ ਦੀ ਕੋਈ ਵੀ ਜਾਣੇ ਪ੍ਰੋਬਲਮ ਨਹੀਂ ਹੈਗੀ ਆ। ਹਾਂਜੀ, ਘਰੇ ਰੱਖਣ ਵਾਲਾ ਕੋਈ ਬਾਈ ਲੈ ਜੇ, ਕੋਈ ਕਿਸੇ ਦਿੱਕਤ ਤਾਂ ਨਹੀਂ ਕਿਸੇ ਕਿਸਮ ਦੀ?
ਨਾ ਜੀ ਨਾ, ਕੋਈ ਦਿੱਕਤ ਨਹੀਂ।
ਠੰਡੀ ਸੀਲ ਆ ਪੂਰੀ?
ਪੂਰੀ ਵਧੀਆ, ਬਿਨਾਂ ਵੱਛੇ ਤੋਂ ਚੋਈ ਆ।
ਤੇ ਬਿਨਾਂ ਆਪਣਾ ਬੱਚੇ ਤੋਂ ਠੀਕ ਆ। ਤੇ ਆਪਣਾ ਬਣ ਕੇ ਦੁੱਧ ਕਿੰਨਾ ਚਿਰ ਦੇ ਦਿੰਦੀ ਆ?
ਇਹਨੇ ਜੀ ਐਤਕੀ ਤਾਂ 7 ਮਹੀਨੇ ਦੁੱਧ ਪਿਆ ਹੈ।
7 ਮਹੀਨੇ?
ਹਾਂਜੀ।
ਹਾਂ, 6-7 ਮਹੀਨੇ ਦੁੱਧ ਦੇ ਦਿੰਦੀ, ਬਹੁਤ ਵਧੀਆ ਚੀਜ਼ ਆ। ਤੇ ਬਾਕੀ ਬਾਈ ਇੱਕ ਤਰ੍ਹਾਂ ਦੀ ਅਮਰੀਕਨ ਗਾਵਾਂ ਵਰਗੀਆਂ ਹੁੰਦੀਆਂ ਇਹ। ਅਮਰੀਕਨ ਗਾਂ ਤਾਂ ਖੈਰ ਆਪਾਂ ਜਿਵੇਂ ਕਹਿੰਦੇ ਭਾਵੇਂ ਸੂੰਦਿਆਂ ਤੱਕ ਚੋਈ ਜਾਓ, ਤੇ ਇਹ ਆਮ ਤਾਂ 4-5 ਮਹੀਨੇ ਦੁੱਧ ਦਿੰਦੀਆਂ ਬਣ ਕੇ, ਠੰਡੀ ਸੀਲ ਕਰਕੇ ਯਾਨੀ 6-7 ਮਹੀਨੇ ਦੁੱਧ ਪਿਲਾ ਦਿੰਦੀ ਆ। ਬਾਕੀ ਦੁੱਧ ਸੇਵਾ ਦਾ ਹੁੰਦਾ ਬਾਈ ਜੀ, ਜਿੰਨਾ ਤੁਸੀਂ ਪਾਈ ਜਾਓਗੇ ਜਿਸ ਹਿਸਾਬ ਨਾਲ ਦੁੱਧ ਦੇਈ ਜਾਣਾ। ਓਕੇ ਬਾਏ, ਸਤਿ ਸ਼੍ਰੀ ਅਕਾਲ।